ਕੰਪਨੀ ਨੇ ਉਹ ਕਹਿਣ ਡਈ ਆ ਵੀ ਮੇਰਾ ਬੰਦਾ ਤੇ ਮੇਰੇ ਬੱਚਿਆਂ ਦਾ ਪਿਓ ਵਾਸਤੇ ਤੇ ਸਰਕਾਰ ਨੂੰ ਵੀ ਉਹ ਕਹਿਣ ਡਈ ਹੱਥ ਜੋੜ ਕੇ, 5 ਦਿਨ ਹੋ ਗਏ ਕੁਛ ਨਹੀਂ ਸਮਝ ਲੱਗਣ ਡਈ ਜੀ, ਨਾ ਕੋਈ ਦੱਸਣ ਡਏ ਜੀ ਵੀ ਕਿੱਥੇ ਆ ਕਿੱਥੇ ਨਹੀਂ।
ਉਹਨਾਂ ਨੂੰ ਚਾਹੀਦਾ ਹੈ, ਅੱਜ ਪੰਜਵਾਂ ਛੇਵਾਂ ਦਿਨ ਹੋ ਚੱਲਿਆ, ਉਹਨਾਂ ਨੇ ਕੋਈ ਇਹੋ ਜਿਹਾ ਕੀਤਾ ਨਹੀਂ, ਨਾ ਕੁਛ ਸਾਨੂੰ ਦੱਸਿਆ, ਨਾ ਸਾਨੂੰ ਕੋਈ ਇਹੋ ਜਿਹੀ ਖਬਰ ਕੋਈ ਆਈ ਵੀ ਠੀਕ ਆ, ਵੀ ਆਹ ਕੰਮ ਚੱਲਣ ਦਿਆ ਜਾਂ ਕੁਛ ਨਹੀਂ ਚੱਲਣ ਦਿਆ ਇਹੋ ਜਿਹਾ।
ਕੁਛ ਦਿਨ ਪਹਿਲਾਂ ਇੱਥੇ ਆਇਆ ਸੀ, ਪਰਿਵਾਰ ਨੂੰ ਮਿਲ ਕੇ ਗਿਆ ਹੈ ਤੇ ਹੁਣ ਪਤਾ ਲੱਗਾ ਕਿ ਸ਼ਨੀਵਾਰ ਦਾ ਇਹ ਉੱਥੇ ਕੋਈ ਸੁਰੰਗ 'ਚ ਜਿੱਥੇ ਕੰਮ ਕਰਦਾ ਸੀ, ਉਹਦਾ ਕੋਈ ਹਿੱਸਾ ਡਿੱਗ ਗਿਆ ਹੈ ਤੇ ਉਹਦੇ 'ਚ ਇਹ ਫਸ ਗਿਆ ਹੈ।
ਤੁਹਾਡਾ ਤੇ ਕੀ ਸਾਰਾ ਮਸਲਾ ਜੀ?
ਮੇਰਾ ਨਾਂ ਰਾਜਵਿੰਦਰ ਕੌਰ ਹੈ।
ਜੀ, ਜਿਹੜੇ ਵੀਰ ਦਾ ਹਜੇ ਤੱਕ ਪਤਾ ਲੱਗਾ ਜਾਂ ਨਹੀਂ?
ਨਹੀਂ, ਕੁਛ ਪਤਾ ਨਹੀਂ ਲੱਗਿਆ।
ਕੀ ਕਹਿਣਾ ਕੰਪਨੀ ਦਾ?
ਕੰਪਨੀ ਨੇ ਉਹ ਕਹਿਣ ਡਈ ਆ ਵੀ ਮੇਰਾ ਬੰਦਾ ਤੇ ਮੇਰੇ ਬੱਚਿਆਂ ਦਾ ਪਿਓ ਵਾਸਤੇ ਤੇ ਸਰਕਾਰ ਨੂੰ ਵੀ ਉਹ ਕਹਿਣ ਡਈ ਹੱਥ ਜੋੜ ਕੇ, 5 ਦਿਨ ਹੋ ਗਏ ਕੁਛ ਨਹੀਂ ਸਮਝ ਲੱਗਣ ਡਈ ਜੀ, ਨਾ ਕੋਈ ਦੱਸਣ ਡਏ ਜੀ ਵੀ ਕਿੱਥੇ ਆ ਕਿੱਥੇ ਨਹੀਂ।
ਕੰਪਨੀ 'ਚ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਨੂੰ ਕੰਮ ਕਰਦੇ?
ਵਿਆਹ ਤੋਂ ਪਹਿਲਾਂ ਦੇ ਹੋਏ 20 ਸਾਲ ਹੋ ਚੱਲੇ।
ਤੇ ਜਦੋਂ ਐਰਕੀ ਮਿਲਣ ਆਏ ਸੀ?
ਹਾਂਜੀ, ਆਏ ਸੀ, ਜਦੋਂ ਲੋਹੜੀ ਤੇ ਆਏ ਸੀ।
ਫਿਰ ਉਸ ਤੋਂ ਬਾਅਦ ਕਿ ਤੁਹਾਨੂੰ ਕਿਹਨੇ ਦੱਸਿਆ ਕਿ ਹਾਂ ਵੀ ਉਹ ਜਿਹੜੀ ਢਿੱਗ ਡਿੱਗ ਪਈ ਹੈ?
ਮੈਨੂੰ ਕੰਪਨੀ ਸਾਡਾ ਫੋਨ ਜਿਹੜਾ ਸੀ ਉਹ ਤੋਂ ਫੋਨ ਕੰਪਨੀ ਵਾਲੇ ਮੁੰਡੇ ਨੇ ਕਿਸੇ ਹੋਰ ਨੇ ਲਾਇਆ ਜਿਹਦੇ ਕੋਲ ਡਿੱਗ ਪਿਆ ਸੀ ਤੇ ਟਿੱਗ ਡਿੱਗ ਗਈ, ਟਿੱਗ ਦੇ ਵਿੱਚ ਫਸ ਗਏ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੈਂ ਮੰਗ ਇਹੋ ਪ੍ਰਸ਼ਾਸਨ ਕਰਦੀ ਹਾਂ ਵੀ ਮੇਰੀ ਬੰਦਾ ਸਹੀ ਸਲਾਮਤ ਵਾਪਸ ਮੈਨੂੰ ਦੇ ਦਿਓ, ਮੇਰੀਆਂ ਬੱਚੀਆਂ ਦਾ ਪਿਓ ਦੇ ਦਿਓ, ਮੈਨੂੰ ਪਤਾ ਦੱਸੋ ਵੀ ਕਿਸ ਕਿਸ ਹਾਲਤ 'ਚ ਆ, ਕਿੱਥੇ ਆ, ਕੁਛ ਨਹੀਂ ਦੱਸਦੇ ਪਏ। ਉਹ ਮੰਗ ਕਰਦੀ ਪਈ ਹਾਂ।
ਕਿੰਨੇ ਦਿਨ ਹੋ ਚੁੱਕੇ ਆ ਜੀ?
5 ਦਿਨ ਹੋ ਚੱਲੇ, ਕੋਈ ਉੱਗ ਸੁੱਗ ਨਹੀਂ।
ਕੋਈ ਪੰਜਾਬ ਦੇ ਵਿੱਚੋਂ ਵੀ ਕੋਈ ਅਧਿਕਾਰੀ ਆਇਆ ਹੈ?
ਨਾ, ਕੋਈ ਨਹੀਂ ਆਇਆ।
ਉੱਥੇ ਵੀ ਕਿਸੇ ਨੇ ਇੱਕ ਤੁਹਾਡੇ ਕੋਲ ਸੰਪਰਕ ਨਹੀਂ ਕੀਤਾ?
ਨਹੀਂ, ਕਿਸੇ ਨੇ ਨਹੀਂ ਕੀਤਾ। ਵੀ ਦੁਖੀ ਆ, ਤੁਹਾਡੇ ਨਾਲ ਕੀ ਗੱਲ ਬਣ ਰਹੀ ਹੈ। ਪਿੰਡ 'ਚ ਸਾਰੇ ਭੈਣ ਭਰਾ ਆਉਣ ਡਏ, ਰਿਸ਼ਤੇਦਾਰ, ਪਰ ਸਰਕਾਰੀ ਕੋਈ ਨਹੀਂ ਪਹੁੰਚਣ ਡਿਆ ਮੇਰੇ ਕੋਲ।
ਜਸਪ੍ਰੀਤ।
ਜਿਹੜੇ ਵੀਰ ਜਿਹੜੇ ਉਧਰ ਸ਼ੈਲਮ ਸੁਰੰਗ ਦੇ ਵਿੱਚ ਤੇਲੰਗਾਨਾ 'ਚ ਫਸੇ, ਕੌਣ ਨੇ?
ਮੇਰੇ ਬ੍ਰਦਰ ਨੇ।
ਕੀ ਨਾਂ ਉਹਨਾਂ ਦਾ?
ਗੁਰਪ੍ਰੀਤ ਸਿੰਘ।
ਤੇ ਕਦੋਂ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹ ਸੁਰੰਗ ਦੇ ਵਿੱਚ ਫਸ ਗਏ ਨੇ ਇੱਦਾਂ?
ਮੈਨੂੰ 12 ਕੁ ਵਜੇ ਫੋਨ ਗਿਆ ਸੀ।
ਤੇ ਅਜੇ ਤੱਕ ਕੋਈ ਪਤਾ ਲੱਗਾ ਵੀ ਕੋਈ ਬਾਹਰ ਨਿਕਲਣ ਦੀ ਸੰਭਾਵਨਾ ਜਾਂ ਕੋਈ ਉਧਰ ਦੀ ਕੋਈ ਟੀਮ ਨੇ ਕੋਈ ਜਾਂ ਕੰਪਨੀ ਨੇ ਅਪਰੋਚ ਕੀਤੀ ਹੋਵੇ?
ਨਹੀਂ, ਕੋਈ ਉੱਧਰ ਦੀ ਟੀਮ ਕੋਈ ਨਹੀਂ, ਕੁਛ ਨਹੀਂ, ਸਾਨੂੰ ਕੰਪਨੀ ਵਾਲਿਆਂ ਕੋਈ ਕਨੈਕਟ ਨਹੀਂ ਹੋਇਆ, ਕੁਛ ਨਹੀਂ ਸਾਨੂੰ ਕੰਪਨੀ ਵਾਲਿਆਂ ਨੇ ਦੱਸਿਆ। ਵੀ
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਜ਼ਿੰਮੇਵਾਰ ਕੌਣ ਹੈ?
ਇਹਦੇ 'ਚ ਜ਼ਿੰਮੇਵਾਰ ਉੱਧਰ ਦੀ ਸਰਕਾਰ ਵੀ ਆ, ਉੱਧਰ ਦੀ ਕੰਪਨੀ ਵੀ। ਬਸ ਉਹੀ ਆ ਵੀ ਉਹਨਾਂ ਨੂੰ ਚਾਹੀਦਾ ਆ, ਅੱਜ ਪੰਜਵਾਂ ਛੇਵਾਂ ਦਿਨ ਹੋ ਚੱਲਿਆ, ਉਹਨਾਂ ਨੇ ਕੋਈ ਇਹੋ ਜਿਹਾ ਕੀਤਾ ਨਹੀਂ, ਨਾ ਕੁਛ ਸਾਨੂੰ ਦੱਸਿਆ, ਨਾ ਸਾਨੂੰ ਕੋਈ ਇਹੋ ਜਿਹੀ ਖਬਰ ਕੋਈ ਆਈ ਵੀ ਠੀਕ ਆ, ਵੀ ਆਹ ਕੰਮ ਚੱਲਣ ਦਿਆ ਜਾਂ ਕੁਛ ਨਹੀਂ ਚੱਲਣ ਦਿਆ ਇਹੋ ਜਿਹਾ।
ਕੁਛ ਨਹੀਂ ਸਾਨੂੰ ਦੱਸਣ ਦੇ, ਸਾਨੂੰ ਬਸ ਇਹੋ ਆਖ ਦਿੰਦੇ ਆ ਵੀ ਅੱਜ 2 ਦਿਨ ਲੱਗਣਗੇ, 3 ਦਿਨ ਲੱਗਣਗੇ, ਬਸ ਇਹੋ ਕੁਛ ਹੀ ਆ।
ਅੱਛਾ, ਹੋਰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ?
ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ, ਨਾ ਕਿਤੇ ਕੰਪਨੀ ਵਾਲਿਆਂ ਨੇ ਸਾਨੂੰ ਕਿਤੇ ਘਰੇ ਫੋਨ ਲਾ ਕੇ, ਕੋਈ ਨਹੀਂ ਕੰਪਨੀ ਵਾਲਿਆਂ ਦਾ ਨਹੀਂ। ਉੱਥੇ ਇੱਕ ਇੱਦਾਂ ਆਮ ਮਾਮੂਲੀ ਜਿਹਾ ਕੋਈ ਹੈਗਾ ਅਤੇ ਉਹ ਹੀ ਬਸ ਸਾਨੂੰ ਫੋਨ ਲਾਉਂਦਾ, ਹੋਰ ਕੋਈ ਕੰਪਨੀ ਵਾਲਿਆਂ ਨੂੰ ਕੋਈ ਨਹੀਂ ਆ।
ਕੋਈ ਪਰਿਵਾਰ ਦਾ ਜੀ ਪਹੁੰਚਿਆ ਉੱਥੇ?
ਪਰਿਵਾਰ ਦਾ ਜੀ ਮੇਰੇ ਸਾਲਾ ਪਹੁੰਚਿਆ ਮੇਰੇ ਭਰਾ ਦਾ, ਵੀ ਉਹ ਉੱਥੇ ਗਿਆ, ਉਹ ਦੱਸਦਾ ਆਂਦਾ ਕੋਈ ਕੁਛ ਨਹੀਂ ਉੱਥੇ ਕਰਨ ਦਿਆ, ਸਭ ਬੈਠੇ ਆਪੋ ਆਪਣੀ ਥਾਈਂ ਵੀ ਢਿੱਲੇ ਪਏ ਆ।
ਕੀ ਮੰਗ ਕਰਦੇ ਜੋ? ਕੀ ਮੰਗ ਕਰਦੇ ਜੋ?
ਅਸੀਂ ਤਾਂ ਇਹੋ ਮੰਗ ਸਰਕਾਰਾਂ ਤੋਂ ਕਰਦੇ ਹਾਂ ਵੀ ਮੇਰੇ ਉਹ ਵੀ ਅੱਠੇ ਵੀਰ ਹੀ ਆ, ਮੇਰੇ ਅੱਠੇ ਵੀਰ ਹੱਸਦੇ ਖੇਡਦੇ ਗਏ ਸੀ ਅਤੇ ਹੱਸਦੇ ਖੇਡਦੇ ਆਉਣ। ਮੈਂ ਤਾਂ ਅੱਠਾਂ ਦੀ ਮੰਗ ਕਰੂੰ।
ਜਹਦਰ ਜੀ, ਕੀ ਨਾਂ ਤੁਹਾਡਾ ਜੀ?
ਹਰਪਾਲ ਸਿੰਘ ਜੀ।
ਕਿਹੜਾ ਪਿੰਡ ਜੀ?
ਇਹੋ ਹੀ ਹੈ ਜੀ, ਚੀਮਾ ਕਲਾਂ।
ਤੇ ਕੀ ਸਾਰਾ ਮਸਲਾ ਜੀ ਇਹ ਜਿਹੜੇ ਵੀਰ ਦੇ ਉੱਥੇ ਕੋਈ
ਸੁਰੰਗ ਦੇ ਵਿੱਚ ਫਸਿਆ ਜਿਹੜਾ?
ਸੁਰੰਗ 'ਚ ਜਿਹੜੇ ਫਸੇ ਨੇ?
ਮਸਲਾ ਜੀ ਇਹ ਵੀਰ ਸਾਡੇ ਪਿੰਡ ਦਾ ਹੈ ਤੇ 20 ਸਾਲ ਪਹਿਲਾਂ ਦਾ ਇਹ ਉਸੇ ਕੰਪਨੀ 'ਚ ਕੰਮ ਕਰਦਾ ਹੈ ਤੇ ਕੁਛ ਦਿਨ ਪਹਿਲਾਂ ਇੱਥੇ ਆਇਆ ਸੀ, ਪਰਿਵਾਰ ਨੂੰ ਮਿਲ ਕੇ ਗਿਆ ਹੈ ਤੇ ਹੁਣ ਪਤਾ ਲੱਗਾ ਕਿ ਸ਼ਨੀਵਾਰ ਦਾ ਇਹ ਉੱਥੇ ਕੋਈ ਸੁਰੰਗ 'ਚ ਜਿੱਥੇ ਕੰਮ ਕਰਦਾ ਸੀ ਉਹਦਾ ਕੋਈ ਹਿੱਸਾ ਡਿੱਗ ਗਿਆ ਹੈ ਤੇ ਉਹਦੇ 'ਚ ਇਹ ਫਸ ਗਿਆ ਹੈ। ਇਹਦੇ ਨਾਲ ਹੋਰ 7 ਜਣੇ ਆ ਤੇ ਇਹ ਪਤਾ ਲੱਗਾ ਹੈ ਤੇ ਉਹਦੇ ਤੇ ਪਰਿਵਾਰ ਸਾਰਾ ਸਦਮੇ 'ਚ ਹੈ।
ਤੇ ਜੇ ਪ੍ਰਸ਼ਾਸਨ ਨੇ ਕਿਸੇ ਨੇ ਕੋਈ ਇਹਨਾਂ ਦੇ ਆ ਕੇ ਪੁੱਛਿਆ ਜੀ?
ਨਹੀਂ ਜੀ, ਪਰਿਵਾਰ ਕੋਲ ਕੋਈ ਨਹੀਂ ਅਜੇ ਤੱਕ ਪਹੁੰਚਿਆ, ਨਾ ਦੇ ਪੰਜਾਬ ਲੈਵਲ ਦੇ ਤੇ ਨਾ ਸੈਂਟਰ ਲੈਵਲ ਦਾ, ਨਾ ਕੋਈ ਤੇਲੰਗਾਨਾ ਸਰਕਾਰ ਦਾ ਕੋਈ ਮੈਸੇਜ ਨਹੀਂ, ਕੋਈ ਨਹੀਂ। ਇੱਥੋਂ ਦੇ ਉਹਦੇ ਨਾਲ ਜਿਹੜੇ ਵੀਰ ਦੇ ਕੰਮ ਕਰਦੇ ਉਹੋ ਹੀ ਇਹਨਾਂ ਪਰਿਵਾਰ ਨੂੰ ਦੱਸੀ ਜਾਂਦਾ ਵੀ ਹੁਣ ਇੱਦਾਂ, ਹੁਣ ਇੱਦਾਂ। ਕੱਲ੍ਹ ਦਾ ਇੱਕ ਇਹਦਾ ਭੈਣ ਦਾ ਭਰਾ, ਉਹਦਾ ਗੁਰਪ੍ਰੀਤ ਦਾ ਸਾਲਾ ਗਿਆ ਹੈ, ਉਹ ਦੱਸਣ ਡਿਆ ਕਿ ਜਿਸ ਤਰੀਕੇ ਨਾਲ ਕੰਮ ਹੋਣਾ ਚਾਹੀਦਾ ਵਾ, ਬਿਲਕੁਲ ਸਰਕਾਰ ਉਹਦੇ ਵੱਲ ਧਿਆਨ ਨਹੀਂ ਦੇਣ ਡਈ।
ਕੋਈ ਡੀਸੀ ਸਾਹਿਬ ਤੱਕ ਪਹੁੰਚ ਕੀਤੀ ਹੋਵੇ ਜੀ?
ਕੀਤੀ ਜੀ, ਪਰਿਵਾਰ ਨੇ ਕੱਲ੍ਹ ਕੀਤੀ ਸੀ ਤੇ ਕਿਸੇ ਦੇ ਜ਼ਰੀਏ, ਤੇ ਉਹ ਡੀਸੀ ਸਾਹਿਬ ਨੇ ਸੁਣਿਆ ਤੇ ਜ਼ਰੂਰ ਆ, ਪਰ ਅਸਰ ਕੋਈ ਲੱਗਦਾ ਉਹੋ ਜਿਹਾ ਨਹੀਂ ਕੀਤਾ। ਪਰਿਵਾਰ ਨੂੰ ਵੀ ਕੋਈ ਅਜੇ ਤੱਕ ਕੋਈ ਪੰਜਾਬ ਅਧਿਕਾਰੀ ਨਹੀਂ ਮਿਲਣ ਆਇਆ।
ਮਤਲਬ ਡੀਸੀ ਸਾਹਿਬ ਵੱਲੋਂ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ ਪਰਿਵਾਰ ਨੂੰ?
ਨਹੀਂ ਜੀ, ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ।
ਕੀ ਮੰਗ ਕਰਦੇ ਤੁਸੀਂ?
ਮੰਗ ਤੇ ਇਹੋ ਹੀ ਹੈ ਜੀ, ਪਹਿਲੀ ਤੇ ਗੱਲ ਉਹਨਾਂ ਅੱਠਾਂ ਵੀਰਾਂ ਦੀ ਸਲਾਮਤੀ ਦੀ ਅਰਦਾਸ ਤੇ ਸਰਕਾਰ ਨੂੰ ਕਹਿੰਦੇ ਆ ਕਿ ਪੂਰੇ ਹਾਈ ਲੈਵਲ 'ਤੇ ਉਹ ਕੰਮ ਹੋਣਾ ਚਾਹੀਦਾ, ਉਹਨਾਂ ਬੱਚਿਆਂ ਨੂੰ ਸੁਰੰਗ ਚੋਂ ਬਾਹਰ ਕੱਢਣਾ ਚਾਹੀਦਾ, ਸਾਡੇ ਭਰਾਵਾਂ ਨੂੰ ਤੇ ਪਰਿਵਾਰਾਂ ਨੂੰ ਮਿਲਾਉਣੇ ਚਾਹੀਦੇ ਆ।